ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਅੱਜ ਆਪਾਂ ਚੌਦਾਂ ਸੌ ਇੱਕ ਜਿਹੜਾ ਘਰੇ ਰੱਖਿਆ ਸੀ, ਉਹਨੂੰ ਮੰਡੀ ਲੈ ਕੇ ਆਏ ਆ ਤੇ ਹਾਲਾਤ ਮਾੜੇ ਆ ਇਸ ਵਾਰ ਸਾਰੇ ਕਿਸਾਨ ਵੀਰਾਂ ਲਈ। ਬਹੁਤ ਮਾੜੇ ਹਾਲਾਤ ਆ ਇਸ ਵਾਰ ਝੋਨੇ ਦੇ। ਇੱਕ ਤਾਂ ਰੇਟ ਵੀ ਬਹੁਤ ਜ਼ਿਆਦਾ ਘੱਟ ਹੈਗਾ, ਉੱਪਰੋਂ ਝਾੜ ਵੀ ਜਿਹੜੇ ਬਹੁਤ ਘੱਟ ਆਏ ਆ। ਚਲੋ ਖੈਰ, ਕੋਈ ਗੱਲ ਨਹੀਂ। ਕੁਆਲਿਟੀ ਤੁਹਾਨੂੰ ਦਿਖਾਉਣੇ ਆਪਾਂ। ਇੱਕ ਮਹੀਨਾ ਤੇ ਅੱਠ ਦਿਨ ਆਪਾਂ ਨੇ ਇਸ ਨੂੰ ਘਰੇ ਰੱਖਿਆ ਸੀ। ਮੰਡੀਕਰਨ ਜਿਹੜਾ ਹੈਗਾ ਅੱਜ ਹੋ ਜਾਊਗਾ ਇਹਦਾ। ਵਿੱਚੋਂ ਜਿਹੜਾ ਰੇਟ ਸੀਗਾ ਤੇਤੀ, ਸਾਢੇ ਤੇਤੀ ਸੌ ਦੇ ਕਰੀਬ ਚੱਲਿਆ ਸੀ ਜਲਾਲਾਬਾਦ ਮੰਡੀ ਦੇ ਵਿੱਚ, ਪਰ ਉਸ ਤੋਂ ਬਾਅਦ ਜਿਹੜਾ ਪਹਿਲਾਂ ਜਿਹੜਾ ਘੱਟ ਸੀਗਾ ਰੇਟ, ਉਸ ਤੋਂ ਬਾਅਦ ਵੀ ਜਿਹੜਾ ਕੰਮ ਡਾਵਾਂ ਡੋਲ ਹੀ ਰਿਹਾ ਇਸ ਵਾਰ। ਚਲੋ ਖੈਰ, ਹੁਣ ਵੇਚਣਾ ਤਾਂ ਹੈਗਾ ਹੀ ਆ, ਘਰੇ ਤਾਂ ਰੱਖ ਨਹੀਂ ਸਕਦੇ ਇਹਨੂੰ। ਜੋ ਵੱਟਿਆ ਸੋ ਖੱਟਿਆ। ਬਾਕੀ ਜਿੰਨਾ ਜਿੰਨੀਆਂ ਬੈਗ ਹੋਏ ਹਨਾ, ਡੇਢ ਕਿੱਲੇ ਦਾ ਆਪਾਂ ਵੇਚ ਗਏ ਸੀ ਤੇ ਬਾਕੀ ਅੱਜ ਲੈ ਕੇ ਆਏ ਆ। ਪੱਖਾ ਲੱਗ ਰਿਹਾ। ਰੇਟ ਜਿਹੜਾ ਅੱਜ ਦਾ ਹੈਗਾ ਇੱਥੇ ਮੇਬੀ ਸਾਢੇ ਇਕੱਤੀ ਸੌ, ਪੌਣੇ ਬੱਤੀ, ਬੱਤੀ ਦੇ ਕਰੀਬ ਹੋਊਗਾ। ਅਦਰਵਾਈਜ਼ ਅਲੱਗ-ਅਲੱਗ ਮੰਡੀਆਂ ਦੇ ਵਿੱਚ ਅਲੱਗ-ਅਲੱਗ ਰੇਟ ਹੈਗੇ ਆ, ਬਟ ਜਲਾਲਾਬਾਦ ਮੰਡੀ ਦਾ ਜਿਹੜਾ ਹੈਗਾ ਅੱਜ ਦਾ ਰੇਟ ਸਾਢੇ ਇਕੱਤੀ ਸੌ, ਪੌਣੇ ਬੱਤੀ ਸੌ ਦਾ ਹੈਗਾ। ਚਲੋ, ਨੈਕਸਟ ਟਾਈਮ ਵਧੀਆ ਹੋਊਗਾ, ਕਣਕ ਦੀ ਫਸਲ ਤੇ ਆਪਾਂ ਜਿਹੜਾ ਹੈਗਾ ਜ਼ੋਰ ਦੇਵਾਂਗੇ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।